ਬੱਚੇ ਨੂੰ ਗੋਦ 'ਚ ਲੈ ਲਿਆ ਤੇ ਆਪਣੇ ਘਰ ਵਾਲੇ ਨੂੰ ਮਗਰ ਕਰ ਲਿਆ ਵੀ ਤੂੰ ਮੈਂ ਮਗਰ ਆ, ਮੈਂ ਮੂਹਰੇ ਜਾਨੀ। ਪਤਾ ਗੋਲੀਆਂ ਮਾਰ ਕੇ ਸਾਡਿਆਂ ਨੂੰ ਮਾਰ ਰਹੇ, ਨੌਜਵਾਨਾਂ ਨੂੰ ਪੁੱਠੇ ਫਰਸ਼ ਤੇ ਪਾਇਆ, ਉਹਨਾਂ ਦੀਆਂ ਅੱਖਾਂ ਉਹਨਾਂ ਦੇ ਕੇਸਾਂ ਨਾਲ ਬੰਨ੍ਹ ਦਿੱਤੀਆਂ, ਉਹਨਾਂ ਦੇ ਹੱਥ ਪਿੱਛੇ ਬੰਨ੍ਹ ਦਿੱਤੇ। ਬਜ਼ੁਰਗ ਪਾਣੀ ਲਈ ਤਰਸਦੇ ਨੇ, ਸਿਗਰਟਾਂ ਪਾ ਕੇ ਪਾਣੀ ਦਿੱਤਾ ਜਾ ਰਿਹਾ ਹੈ। ਸਰੋਵਰ ਦਾ ਰੰਗ ਲਾਲ, ਲਾਸ਼ਾਂ ਤਰ ਰਹੀਆਂ ਨੇ। ਕਿੰਨਾ ਕੁਝ ਜਿਨ੍ਹਾਂ ਨੇ ਦੇਖਿਆ ਹੈ। ਕਹਿੰਦੇ ਉਹ ਭੈਣ ਨੇ ਆਪਣੇ ਘਰ ਵਾਲੇ ਨੂੰ ਪਿੱਛੇ ਕੀਤਾ, ਆਪਣੇ ਬੱਚੇ ਨੂੰ ਚੱਕਿਆ, ਆਪਣੇ ਘਰ ਵਾਲੇ ਨੂੰ ਬਚਾਉਂਦੀ ਲੈ ਕੇ ਜਾ ਰਹੀ ਹੈ। ਕੋਈ ਅੱਗੇ ਆਉਂਦਾ ਫੌਜੀ, ਉਹਨੂੰ ਕਹਿੰਦੀ ਮੇਰੇ ਘਰ ਵਾਲੇ ਨੂੰ ਮਾਰਿਓ ਨਾ। ਕਈ ਭੈਣਾਂ ਦਾ ਭਰਾ ਏ, ਮੰਗ ਕੇ ਮਾਪਿਆਂ ਨੇ ਰੋ ਕੇ ਲਿਆ। ਅਸੀਂ ਨਮਸਕਾਰ ਕਰਨ ਵਾਸਤੇ ਇੱਥੇ ਆਏ। ਉਹ ਮੇਰੇ ਪਤੀ ਨੂੰ ਕੁਝ ਨਾ ਕਿਉਂ ਕਹਿਣਾ, ਮੈਨੂੰ ਕੁਝ ਕਹਿ ਲਓ, ਮੇਰੇ ਪਤੀ ਨੂੰ ਛੱਡ ਦਿਓ। ਇੰਨੇ ਚਿਰ ਨੂੰ ਇੱਕ ਗੋਲੀ ਆਈ, ਜਿਸ ਆਪਣੇ ਪਤੀ ਨੂੰ ਭੈਣ ਪਿੱਛੇ ਲੁਕਾਉਂਦੀ ਸੀ, ਉਹ ਆਣ ਕੇ ਗੋਲੀ ਉਹਦੇ ਲੱਗੀ, ਉਹ ਧਰਤ ਤੇ ਡਿੱਗ ਗਿਆ। ਘਰ ਵਾਲੇ ਦੇ ਕੋਲੇ ਬੱਚੇ ਨੂੰ ਲੈ ਕੇ ਰੋਂਦਾ ਬੱਚਾ, ਬੱਚਾ ਦੇਖ ਕੇ ਸਹਿਮੇ, ਐਦਾਂ ਦੇ ਹਾਲਾਤ ਚੋਂ ਭੁੱਖੇ ਪਿਆਸੇ ਬੱਚੇ, ਕੋਈ 5 ਦਿਨ ਰਿਹਾ, ਕੋਈ 3 ਦਿਨ। ਕਿੱਥੋਂ ਮਾਵਾਂ ਨੇ ਨਾ ਕੁਝ ਖਾਧਾ ਨਾ ਉਹਨਾਂ ਨੂੰ ਦਿੱਤਾ ਹੈ, ਉਹਨਾਂ ਦੇ ਤਾਂ ਉਦਾਂ ਹੀ ਰੋ ਰੋ ਸਾਹ ਸੁੱਕ ਗਏ। ਬੱਚਾ ਜਿਉਂਦਾ ਹੈ। ਕਹਿੰਦੀ ਸਾਈਆਂ ਮੈਂ ਤੇਰੇ ਮਾਂ-ਬਾਪ ਨੂੰ ਕੀ ਮੂੰਹ ਦਿਖਾਵਾਂਗੀ, ਤੈਨੂੰ ਕਿੱਥੇ ਛੱਡ ਆਈ? ਰੋਂਦੀ ਕਹਿੰਦੀ ਆਪਣਾ ਦੁਪੱਟਾ ਪਾੜਿਆ ਤੇ ਅੱਧਾ ਆਪਣੇ ਘਰ ਵਾਲੇ ਦੇ ਮੁਖ ਤੇ ਪਾਤਾ। ਤਾਂ ਕਿਸੇ ਨੇ ਕਿਹਾ ਭੈਣੇ ਤੂੰ ਬਾਜਾਂ ਵਾਲੇ ਦੀ ਧੀ ਐ, ਉਹਨੇ ਆਪਣੇ ਪੁੱਤਰਾਂ ਤੇ ਕਫਨ ਨਹੀਂ ਪਾਇਆ, ਤੂੰ ਤੇ ਫੇਰ ਵੀ ਪਾ ਚੱਲੀ। ਤੁਰ ਪਈ, ਸਾਈਆਂ ਮੈਂ ਤੇਰੇ ਬੁੱਢੇ ਮਾਪਿਆਂ ਨੂੰ ਸਾਂਭਾਂਗੀ, ਪੁੱਤ ਬਣ ਕੇ ਤੇਰੀ ਜਗ੍ਹਾ ਉਹਨਾਂ ਦੀ ਸੇਵਾ ਕਰਾਂਗੀ, ਤੇਰੇ ਬੱਚੇ ਨੂੰ ਪਾਲਾਂਗੀ। ਇਹ ਕਹਿ ਕੇ ਭੈਣ ਹਜੇ ਥੋੜੀ ਅੱਗੇ ਗਈ, ਇੱਕ ਗੋਲੀ ਆਈ ਤੇ ਜਿਹੜਾ ਸੀਨੇ ਨਾਲ ਬੱਚਾ ਲੱਗਾ ਉਹਦੇ ਲੱਗੀ, ਬੱਚੇ ਦੀ ਮੌਤ ਹੋ ਗਈ। ਪਿੱਛੇ ਮੁੜ ਗਈ, ਜਿੱਥੇ ਘਰ ਵਾਲਾ ਪਿਆ ਸੀ ਉੱਥੇ ਆਪਣੇ ਬੱਚੇ ਨੂੰ ਵੀ ਪਾ ਦਿੱਤਾ। ਸਾਈਆਂ ਤੇਰਾ ਪੁੱਤ ਵੀ ਤੇਰੇ ਨਾਲ ਹੀ ਸ਼ਹੀਦ ਹੋ ਗਿਆ, ਮੈਂ ਲੈ ਕੇ ਚੱਲੀ ਸਾਂ ਪਰ ਇਹ ਰੱਬ ਦਾ ਭਾਣਾ ਹੈ, ਮੈਨੂੰ ਇੱਥੇ ਛੱਡ ਕੇ ਚੱਲੀ ਆਂ। ਭੈਣ ਉੱਠੀ ਤੇ ਇੱਕ ਗੋਲੀ ਲੱਗੀ, ਭੈਣ ਧਰਤ ਤੇ ਡਿੱਗ ਗਈ। ਕਹਿੰਦੀ ਸਾਈਆਂ ਜਿੱਥੇ ਤੂੰ ਚੱਲਿਆ ਮੈਂ ਵੀ ਤੇਰੇ ਮਗਰੇ ਆਈ।